Part <laughs> ਵਾਹਿਗੁਰੂ ਐ ਸੂਰ ਹੈ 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 ਸੁਰੂਆਤ ਕੋ ਵਾਹਿਗੁਰੂ ਐ ਸੂਰ ਹੈ ਕਿਹੜਾ ਕਿਤੋਂ ਨਿਕਲਿਆ ਕਿਹੜੇ ਸਬੰਧ ਨਿਕਲਿਆ ਜੀ ਵਾਏ ਕੋ ਨਿਕਾ ਖਲਸਾ ਵਾਏ ਕੋ ਨਿਕਦੇ ਹਰ ਸਾਲ ਦੀ ਤਰ੍ਹਾਂ ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ਼ਾ ਨੇ ਇੱਥੇ ਦੂਸਰੀ ਜੰਗ ਲੜੀ ਸੀ ਉਹਦੇ ਸਬੰਧ ਵਿੱਚ ਜੋ ਜਿੱਤ ਦੀ ਖੁਸ਼ੀ ਵਿੱਚ ਹਰ ਸਾਲ ਨਗਰ ਵਾਸੀਆਂ ਵੱਲੋਂ ਇਲਾਕਾ ਨਿਵਾਸੀਆਂ ਵੱਲੋਂ ਖਾਫ ਕਰਕੇ ਸ਼ਰੋਮ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਇਹ ਵਿਆਹ ਦਾ ਮਨਾਇਆ ਜਾਂਦਾ ਹੈ ਨਗਰ ਕੀਰਤਨ ਦੇ ਰੂਪ ਵਿੱਚ ਠੱਠੋ-ਠੱਠੀ 50-60 ਪਿੰਡਾਂ ਦੇ ਵਿੱਚ ਨਗਰ ਕੀਰਤਨ ਹੁੰਦਾ ਹੋਇਆ ਮੁੱਖੇ ਗੋਪਾਲਾ ਸਾਹਿਬ ਤੇ ਆ ਕੇ ਸਮਾਪਤੀ ਹੁੰਦੀ ਹੈ ਗੋਪਾਲਾ ਦਾ ਨਾਮਕਾਂ ਸਾਰ ਸ੍ਰੀ ਸਰਕਾਰ ਦੇ ਵਿੱਚ ਤੋਂ ਇਹਦੇ ਸੰਦੇਸ਼ ਦਿੱਤਾ ਜਾਂਦਾ ਹੈ ਕਿ ਇਸ ਇਲਾਕੇ ਦੇ ਬਹਾਦਰ ਲੋਕ ਜਿਨ੍ਹਾਂ ਨੇ ਉਸ ਵਕਤ ਵੀ ਗੁਰੂ ਸਾਹਿਬਾਂ ਨੂੰ ਬਹੁਤ ਵੱਡਾ ਸਹਾਰਾ ਦਿੱਤਾ ਸੀ ਗੁਰੂ ਸਾਹਿਬਾਂ ਦੇ ਕਪੜਾ ਮਿਲਿਆ ਸੀ ਇਹ ਇਲਾਕਾ ਜਿਹੜਾ ਮਹਾਕੱਟ ਦੇ ਲੋਕਿਆਂ ਦਾ ਇਲਾਕਾ ਹੈ ਜਿਨ੍ਹਾਂ ਜਾਣੀ ਕਿਪਨ ਵਿੱਚ ਮਦਦ ਕੀਤੀ ਖੂਬ ਉਹ ਵਿਹਾਰੇ ਨੂੰ ਜ਼ਿਲ੍ਹਾਪਤ ਅਸੀਂ ਇਹ ਅੱਜ ਵਿਹਾਰਾ ਮਨਾ ਰਹੇ ਹਾਂ ਉਹ ਮੈਂ ਸਾਰੀ ਸੰਗਤ ਨੂੰ ਇਹ ਵਿਹਾਰੇ ਦੀ ਲੱਖ ਲੱਖ ਮੁਬਾਰਕਾਂ ਦਿੰਦਾ ਇਹ ਮੌਕੇ ਤੇ ਸੁਧਾਰ ਕਰ ਸ਼ੁਰੂ ਕਰਨ ਵਾਸਤੇ ਇਹ ਨਗਰ ਕੀਰਤਨ ਨੂੰ ਸ਼ੁਰੂ ਕਰਨ ਵਾਸਤੇ ਸਾਡੇ ਅਕਾਲ ਪੁਰਖ ਦੇ ਜਥੇ ਦਾ ਜਥੇ ਦਾ ਜਥੇ ਦਾ ਤੇ ਪਹੁੰਚ ਕੇ ਇਸ ਨਗਰ ਕੀ ਜਨੂ ਸ਼ੁਰੂਆਤ ਕੀਤਾ ਅਸੀਂ ਉਹਨਾਂ ਦਾ ਵੀ ਤੁਮਾਰੀ ਜੀ ਪਰਗੇ ਤੱਕ ਪੰਨਾ ਧੀਰ ਹੀ ਤਰ ਗਏ ਜਿਹੜੇ ਪ੍ਰਧਾਨ ਸਿਧਾਰ ਹਜਿੰਦਰ ਸਿੰਘ ਧਾਮੀ ਜਿਨ੍ਹਾਂ ਨੇ ਸਾਰੇ ਹਰਬੰਧਾ ਆ ਤੇ ਹਮੂਰਤ ਪਰਗੇ ਜੀ ਕੋਸਤ ਜੀ ਦੇ ਆ ਜੋ ਮਲਾਜਮ ਜਿਨ੍ਹਾਂ ਨੇ ਜਾ ਕੇ ਇਹ ਅਲੀਚਿਆ ਪ੍ਰੋਗਰਾਮ ਨੂੰ ਨਾਲ ਪੇੜਾ ਰੱਖ ਕੇ ਇਹ ਜੋ ਸਰਦਾਰ ਤੋਂ ਕਰਦੇ ਪਾਖਾ ਵਾਲੇ ਮਾਠਾ ਕਰਕੇ ਇਸ ਦਾ ਨਿਰਮਾਣ ਕਰਦਾ ਜਿਸ ਨੂੰ ਸੰਭਾਵੇ ਪੁਰਾਣੇ ਸੱਚੇ ਪਾਛਾਨੇ ਪਾਹਾ ਉਹ ਸੰਭਾਰ ਵਿੱਚ ਉਤਰ ਸਭ ਲੋਕ ਉਹ ਤੋਂ ਕੰਮ ਦੇਣਾ ਬੜੀ ਵੱਡੀ ਕਿੰਦੀ ਰਚ ਇਥੋਂ ਦੀ ਜਨਤਾ ਦੀਆਂ ਪ੍ਰਾਪ ਬੱਚੇ ਨਾਲ ਚੜਦੇ ਨੇ ਬੜੇ ਜੋਸ਼ੋਖ ਰੋਜ਼ ਦੇ ਨਾਲ ਹਰ ਸਾਲ ਜਿਹੜਾ ਮਨਾਉਂਦੇ ਨੇ ਤੇ ਅੱਜ ਵੀ ਉਥੇ ਖਾਦੀ ਸਾਰਾ ਜਿਹੜਾ ਮਨਾ ਰਹੇ ਨੇ ਜਿੱਥੇ ਸਾਡੀ ਰਿਸੀਵਰ ਇਥੇ ਗੁਰਪ੍ਰੀਤ ਸਿੰਘ ਜੀਮਾ ਜਿਹੜਾ ਉਹ ਸ਼ੁਰੂ ਕਰਕੇ ਬੜੇ ਪਰਬੰਧਾਂ ਨੂੰ ਬੜੇ ਸੰਜੇ ਢਾਗਣਾ ਉਹ ਚ ਸ਼ੁਰੂ ਕਰਦੇ ਨੇ ਇਹਦੇ ਨਾਲ ਸ਼ਰਮ ਨਹੀਂ ਕਿ ਮੈਂ ਜੀਵਨੋ ਸਾਥ ਪਰ ਜਾਂਦਾ ਲੜਕੇ ਸੰਘਰਸ਼ ਨੂੰ ਪਿੰਡਾਂ ਦੇ ਸੰਘਰਸ਼ ਦੇ ਸੰਦੇਸ਼ ਦਵਾਜਾ ਕਰਕੇ ਸਾਡੇ ਘਰ ਆ ਰਹੇ ਪਿਛਲੇ ਸਾਲਾਂ ਵਿੱਚ ਅਰੰਗ ਜੇ ਜਾਨ ਜਿਹੜੇ ਸਾਡੇ ਜ਼ਾਲਮ ਸਨ ਮਨਨਾ ਜੰਗ ਲੜ ਕੇ ਸਾਨੂੰ ਖੜੇ ਦਿੱਤੀ ਸੀ ਉਹ ਦਿਨ ਉਹ ਦਿਨ ਯਾਦ ਕਰੋ ਵਾਪਸ ਯੂਥ ਹਬਾਂ ਦੇ ਰਾਜ ਆਉਣੇ ਵਾਪਸ ਇਹ ਨਗਰ ਦੀ ਵਜ੍ਹਾ ਹਰ ਸਾਥੀ ਜੀ ਜਨਾਬ ਜਿਨ੍ਹਾਂ ਦੇ ਦਿਲਾਂ ਦੇ ਨਾਮ ਫੇਰ ਅਲੱਗੇ ਦੀ ਸੰਗਤ ਆ ਫਾਰਿਸ ਦੇਸ਼ ਦੀ ਝੰਡਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਇਹ ਫੜੇ ਦੇ ਸਾਰੇ ਸੰਗਤਾਂ ਨੂੰ ਬਹੁਤ ਬਹੁਤ ਸਾਲ ਜੀਣੇ ਨਾ ਬਸੋ ਪਰਮੇਸ਼ਰ ਜੀ ਅੱਜ ਤੇਰੀ ਆ